ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਟੌਪ ਕਲਾਸ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਹਾਂ ਹਾਂ ਠੀਕ ਹੈ ਵੀਰੇ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਸਿੰਗਲ ਵੱਛੀ ਦੀ, ਕਿਵੇਂ ਰਿਹਾ ਰਿਸਪੌਂਸ?
ਉਹ ਤਾਂ ਵਿਕ ਗਈ ਵੀਰੇ, ਮੰਨ ਲਾ ਬਹੁਤ ਚੰਗੀ ਵਿਕੀ ਆ ਉਹ, ਮੰਨ ਲਾ ਦੂਜੇ ਫੋਨ ਤੇ ਵਿਕ ਗਈ।
ਵਧੀਆ। ਕੁਆਲਿਟੀ ਬਹੁਤ ਚੰਗੀ ਸੀ, ਕੁਆਲਿਟੀ ਚੰਗੀ ਵਾਲੀ ਸੀ ਨਾ, ਮੁੱਲ ਜਾਇਜ਼ ਸੀ ਨਾ।
ਉਹ ਤਾਂ ਹਜੇ ਵੀ ਮੰਗੀ ਜਾਂਦੇ ਆ ਮੰਨ ਲਾ, ਬਾਹਲੀ ਚੰਗੀ ਸੀ, ਗਰਮੀ ਦਾ ਤੋਹਫੇ ਸੀ ਮੰਨ। ਹਾਂ, ਮੁੱਲ ਬਹੁਤ ਭਾਅ ਨਾ ਸੀ, ਆਪਾਂ ਬੱਸੀ ਭਾਅ ਨਹੀਂ ਲੈਂਦੇ ਤੇ ਭਾਅ ਨਹੀਂ ਦਿੰਦੇ ਆਪਾਂ, ਕੋਈ ਬਾਹਲਾ ਨਹੀਂ, 1000 1500 ਦੇ ਦੇ ਦਿੰਦੇ ਮੰਨ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਰੇਸ਼ਮ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇਧਰੋਂ ਨੈਣੇ ਵਾਲਾ, ਭਦੌੜ, ਇਧਰਲੀ ਸਾਈਡ ਤੋਂ ਮੰਨ ਲਾ ਜੰਗੀਆਂ, ਇਧਰ ਰਾਮਪੁਰਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 99152 15127।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ ਆ, ਕਿੰਨੀ ਉਮਰ ਹੈ ਇਹਦੀ?
ਇਹ ਬੱਚਾ ਮੰਨ ਲਾ ਵੀਰੇ, ਮੰਨ ਲਾ 6 ਮਹੀਨਿਆਂ ਦਾ ਬੱਚਾ ਹੀ ਆ, ਹਜੇ ਦੰਦੋਂ ਖੀਰੀ ਆ।
ਠੀਕ ਆ।
ਪ੍ਰਿੰਟ ਪ੍ਰੁੰਟ ਮੰਨ ਲਾ ਬੱਸੀ 'ਚ ਬਹੁਤ ਆ, ਜਾਤ ਕੁਆਲਿਟੀ ਫੁੱਲ ਹੀ ਆ।
ਸਹੀ ਗੱਲ ਆ ਬਾਈ।
ਹੈਂ ਹੈ ਨਗੀਨੇ, ਸੀਵਨ ਨਹੀਂ ਆਪਾਂ ਪੁੱਛਿਆ, ਬਸ ਬੱਚਾ ਆਪ ਹੀ ਦੱਸੂ ਵੀ ਕਿਹੜੇ ਸੀਵਨ ਨਾਲ ਮੈਂ, ਬਰੀਡ ਹੀ ਦੱਸਦੀ ਆ ਮਨ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ? ਠੀਕ ਆ।
ਆਪਾਂ ਦੇਖਣ ਵਾਲੇ ਨੇ ਤਾਂ ਆਪ ਹੀ ਕਹਿ ਦੇਣਾ ਵੀ ਆਹ ਚੀਜ਼ ਹੈਗੀ ਆ ਯਾਰ।
ਬਰੀਡ ਹੀ ਬੋਲੂਗੀ, ਖੁਦ ਜੱਜਮੈਂਟ ਲਾ ਲਿਓ, ਬਰੀਡ ਬੋਲੂਗੀ। ਸੀਮਨ ਦਾ ਬਾਈ ਕਹਿੰਦਾ ਨਾਂ ਨਹੀਂ ਲੈਣਾ, ਠੀਕ ਆ ਕਿ ਨਹੀਂ?
ਫਾਰਮ ਦੀਆਂ ਬੱਸੀਆਂ
ਕੁਆਲਿਟੀ ਚੈੱਕ ਕਰ ਲਓ, ਬੋਦੀ ਬੜੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਨਾਸਾਂ ਦੇਖੋ ਗੁਲਾਬੀ ਹੈ ਨਾ, ਫੁੱਲ ਬਰੀਡ ਆ।
ਫੁੱਲ ਬਰੀਡ।
ਹਾਂ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪਹਿਲਾਂ ਥਣ ਦਿਖਾ ਦੇ, ਚਾਰ ਹੀ ਆ ਬਾਈ।
ਹਾਂ, ਚਾਰੇ ਥਣ ਆ, ਕੋਈ ਫੋੜ ਸਾਂਗ ਨਹੀਂ, ਝੋਲੀ ਝਾਲੀ ਬਹੁਤ ਚੰਗੀ ਆ ਮਨ।
ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਚਾਰ ਹੀ ਬਾਈ ਕਹਿੰਦਾ ਥਣ। ਕਿਆ ਬਾਤ ਆ, ਝੋਲੀ ਬੜੀ ਚੰਗੀ ਆ ਹਨਾ, ਇੱਕ ਨੰਬਰ ਝੋਲੀ ਆ।
ਲੈ
ਲੈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ, ਕੱਲਾ ਕੱਲਾ ਥਣ।
ਗੁਲਾਬੀ ਥਾਣਾ ਫਰੰਟ ਵਾਲੀ ਬੱਸੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਬੱਚਾ ਬਾਈ, ਉਮਰ ਛੋਟੀ ਆ, ਗਰੋਥ ਚੰਗੀ ਆ, ਥਣ ਝੋਲੀ ਓਕੇ ਆ, ਦੰਦਾਂ 'ਚ ਖੀਰੀ ਆ, 6 ਮਹੀਨਿਆਂ ਦੀ ਬਾਈ ਨੇ ਉਮਰ ਦੱਸੀ ਆ। ਬੋਦੀ ਬਾਦੀ ਦੇਖੋ, ਨਾਸਾਂ ਨੂਸਾਂ ਗੁਲਾਬੀ ਆ, ਜਿਹੜੀਆਂ ਚੀਜ਼ਾਂ ਨੋਟ ਕਰਨ ਵਾਲੀਆਂ ਨੇ। ਤੇ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਡਾਕਟਰ ਖੁੱਲੀਆਂ ਫਿਰਦੇ ਮੰਨ ਲਾ ਫਾਰਮ ਚੋਂ, ਆਪਾਂ ਰੱਸੇ ਰੁੱਸੇ ਲਿਆ ਕੇ ਧਲਿਆਰੇ ਪਾਏ ਆ ਮੰਨ ਲਾ।
ਠੀਕ ਆ ਬਾਈ, ਕੀ ਮੁੱਲ ਆ ਜਾਇਜ਼ ਦਾ?
ਮੁੱਲ ਯਾਰ ਡਾਕਟਰ ਨਗੀਨਿਆਂ ਦਾ ਮੁੱਲ ਹੁੰਦਾ ਹੁੰਦਾ, ਮੁੱਲ ਤਾਂ ਇਹਦਾ ਕੁਝ ਵੀ ਨਹੀਂ ਮੰਨ ਲਾ, ਜਿਹੜੇ ਹਿਸਾਬ ਨਾਲ ਬਰੀਡ ਆ ਬੱਸੀ ਦੀ।
ਠੀਕ ਹੈ ਬਾਈ।
ਬੱਸੀ ਮੰਨ ਲਾ ਜੇ ਤਿਆਰ ਹੋ ਗਈ ਜਿੱਦੇ ਨਾ ਪਹਿਲੇ ਸੂਏ ਬੱਚੀ ਨੇ, ਨਾ ਵਾਲਾ ਨਹੀਂ ਕਹਿੰਦਾ ਮੈਂ 25 ਲੀਟਰ ਦੁੱਧ ਕੱਢਣਾ ਹੈ।
ਠੀਕ ਆ। ਸਹੀ ਗੱਲ ਆ ਬਾਈ।
ਮੁੱਲ ਤਾਂ ਇਹਦਾ ਯਾਰ ਦੇਣ ਲੈਣ ਮੰਨ ਲਾ ਉਹ ਮੁੱਲ 21,000 ਆ, ਦੇਣੀ 20,000 ਦੀ ਆ।
ਠੀਕ ਆ।
20,000 ਚੋਂ ਛੋੜ ਬੱਪਾ ਮਾਨਤਾਨ ਫੁੱਲ ਕਰ ਦੇ।
21,000 ਰੁਪਈਆ ਚੱਕ ਬਾਈ, 21,000 ਰੁਪਈਆ ਮੁੱਲ ਆ, 20,000 ਦੀ ਵੱਛੀ ਦੇ ਦਿਆਂਗੇ। ਫਿਰ ਵੀ ਬਾਈ ਕਹਿੰਦਾ ਵਿੱਚੋਂ ਮਾਨਦਾਨ।
ਦੇਖਣ ਨਗੀਨਾ ਬੰਦਾ ਜਿਹੜੇ ਨੂੰ ਪਰਖਾ ਉਹੀ ਲਊਗਾ।
ਸਹੀ ਗੱਲ ਆ ਬਾਈ। ਕੁਆਲਿਟੀ ਵਾਲੀ ਟੌਪ ਬਰੀਡ ਆ, ਬੱਚਾ ਚੰਗਾ, ਪ੍ਰਿੰਟ ਯਾਦ, ਕਿਸੇ ਪਾਸੇ ਕੋਈ ਘਾਟ ਨਹੀਂ। ਚਾਰ ਹੀ ਥਣ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਲੱਗਿਆ ਕਰਮ ਵਾਲੀ ਦੇ। ਕੁਆਲਿਟੀ ਓਕੇ ਆ ਨਾ, ਕੋਕਾ ਪੀਸ ਆ।
ਕੋਕਾ ਪੀਸ ਡਾਕਟਰ ਨਾ ਥਾਂ ਦੰਦ ਦਿਖਾ ਦੇ।
ਦਿਖਾ ਦਿਓ ਬਾਈ, ਕੋਈ ਚੱਕਰ ਨਹੀਂ, ਦੰਦ ਦਿਖਾ ਦਿਓ। ਦੰਦ ਬਾਈ ਕਹਿੰਦਾ ਵੀਡੀਓ 'ਚ ਦਿਖਾਣਾ, ਜਮਾ ਕੀਰੀ ਆ।
ਓਕੇ ਆ। ਅੱਗੇ 2 ਨੰਬਰ ਬੱਚਾ, ਇਹਦੀ ਕਿੰਨੀ ਉਮਰ ਆ?
ਇਹਦੀ ਵੀ ਡਾਕਟਰ ਮੰਨ ਲਾ 7 ਕੁ ਮਹੀਨੇ ਦੀ ਉਮਰ ਹੀ ਆ, ਸੱਤਵਾਂ ਲੱਗਿਆ ਵਾ ਹੋ ਸਕਦਾ।
ਠੀਕ ਆ ਬਾਈ।
ਹਾਂ।
ਦੰਦਾਂ 'ਚ ਖੀਰੀ?
ਦੰਦਾਂ 'ਚ ਖੀਰੀ ਆ।
ਠੀਕ ਆ ਬਾਈ।
ਬਹੁਤ ਕੁਆਲਿਟੀ ਦਾ ਬੱਚਾ ਹੈ ਵੀ ਮੰਨ।
ਕੱਦ ਬਹੁਤ ਆ ਨਾ ਬੱਚੀ ਦਾ।
ਹਾਂ,
ਕੱਦ ਤੇ ਪਿੱਛੇ ਤੋਂ ਪੁੜਾ ਦੇਖੀ ਬਾਈ, ਚੌੜੀ ਚੂੜੀ ਫੁੱਲ ਆ, ਫਰੰਟ ਫਰੰਟ ਪੂਰਾ ਚੰਗਾ।
ਪੁੜਾ ਪਿੱਠ ਪੁੜਾ ਖੜਨੀ, ਸਟਰਕਚਰ ਦੇਖ ਬੱਸੀ ਦਾ ਕਿਵੇਂ ਆ।
ਥਣ ਦਿਖਾ ਦੇ, ਥਣ ਚਾਰ ਹੀ ਆ।
ਹੈ, ਪਿੱਠ ਪੁੜੇ ਦੀ ਦੇਖ ਬੱਸੀ, ਥਣ ਚਾਰੇ ਆ, ਕੋਈ ਫੋਟ ਸੰਗ ਨਹੀਂ।
ਲੈ ਬਾਈ ਚਾਰ।
ਲੈ ਸਮਾਰ ਕੇ ਦੇਖ, ਗੁਲਾਬੀ ਥਣ ਆ ਬੱਸੀ ਦੇ। ਹੈ,
ਚਾਰ ਹੀ ਥਣ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਲੈ ਝੋਲੀ ਦੀ ਬਹੁਤ ਸਾਫ ਆ ਹਨਾ।
ਬਾਹਲੀ ਆ, ਚਾਰੇ ਥਣ ਇੱਕੋ ਜਿਹੇ ਆ ਨਾਲੇ, ਕੋਈ ਫੋਟ ਸੰਗ ਨਹੀਂ।
ਫਰੰਟ ਫਰੰਟ ਕਰਮ ਵਾਲੀ ਦਾ ਪੂਰਾ ਚੰਗਾ, ਚਾਰੇ ਥਣ ਇੱਕੋ ਜਿਹੇ ਆ। ਹਾਂ, ਖੋਲ ਦੇ ਬਾਈ, ਤੋਰ ਦੇ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ। ਸੀਮਨ ਦਾ ਬਾਈ ਕਹਿੰਦਾ ਆਪਾਂ ਦੱਸਣਾ ਕੋਈ ਨਹੀਂ, ਠੀਕ ਹੈ ਕਿ ਨਹੀਂ?
ਬੱਚੇ ਆਪ ਮੂੰਹੋਂ ਬੋਲਣਗੇ ਯਾਰ ਬਾਈ।
ਕੁਆਲਿਟੀ ਓਕੇ ਆ, ਆਪ ਬੋਲਣਗੇ ਬੱਚੇ, ਸਹੀ ਗੱਲ ਆ ਬਾਈ। ਲੈ ਤੋਰਾ ਤੇ ਬਰੀਡ ਚੈੱਕ ਕਰ ਲਓ, ਓਕੇ ਆ।
ਬੱਸੀ ਦਾ ਪਿੱਠ ਪੁੜਾ ਬਣਤਰ ਦੇਖ ਕਿੰਨੀ ਚੰਗੀ ਆ, ਹਨਾ, ਪੂਰੀ ਜਾਤ ਆ ਬੱਸੀ ਦਾ।
ਸਹੀ ਗੱਲ ਆ,
ਕੰਨ ਬੋਦੀ ਦੇਖ, ਕੰਨ ਦੇਖ ਕਿੰਨਾ ਛੋਟਾ ਬੱਸੀ ਦਾ, ਖੜਨੀ ਖੁੜਨੀ ਬੱਸੀ ਦੀ,
ਸਹੀ ਗੱਲ। ਕੁਆਲਿਟੀ ਦੇਖ ਹਨਾ, ਕਿਆ ਬਾਤ ਆ, ਜਮਾ ਡਾਇਮੰਡ ਪੀਸ ਆ ਬਾਈ।
ਕੋਕਾ ਪੀਸ ਹੀ ਆ ਮਨ।
ਹਾਂ, ਕੀ ਮੁੱਲ ਆ?
ਜਿਹਨੂੰ ਪਰਖ ਹੋਈ ਡਾਕਟਰ, ਉਹ ਬੰਦਾ ਫੋਨ ਲਾਊਗਾ, ਉਹ ਆਪ ਪਹਿਲੇ ਫੋਨ ਤੇ ਹੀ ਲੈ ਲੈਣੀ ਉਹਨੇ, ਜਿਹੜੇ ਨੂੰ ਪਰਖ ਹੋਈ ਚੀਜ਼ਾਂ ਦੀ।
ਸਹੀ ਗੱਲ ਆ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਇਹਦਾ ਡਾਕਟਰ ਯਾਰ, ਇਹਦਾ ਤਾਂ ਮੁੱਲ ਕੁਝ ਵੀ ਨਹੀਂ ਮੰਨ, ਇਹਦਾ ਮੁੱਲ ਹੈਗਾ 19,000, ਜਿਸ ਨੂੰ 18 ਦੀ ਦੇ ਦੇਣੀ ਹੈ।
ਠੀਕ ਆ। ਚੱਕ ਬਾਈ, 19,000 ਰੁਪਿਆ ਮੁੱਲ ਆ, ਜਿਸ ਨੂੰ 18,000 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ।
ਜੋੜੇ ਦਾ ਮੁੱਲ ਜੇ ਕਰਾਉਣਾ,
ਮੁੱਲ ਜਮਾ ਜਾਇਜ਼ ਹੀ ਕਰਿਆ ਬਾਈ ਨੇ ਬੱਚੀ ਚ।
ਜੋੜੇ ਦਾ ਕਰਾਉਣਾ ਜੇ, ਜੋੜੇ ਦਾ 37,000 ਆ, ਕੱਲੀ ਮੰਨ ਲਓ 20,000 ਦੀ, ਇਹ 18,000।
ਠੀਕ ਆ, ਜੋੜਾ ਬਾਈ। ਠੀਕ ਆ, ਜੋੜਾ ਬਾਈ ਕਹਿੰਦਾ 37,000 ਦਾ ਦੇ ਦਿਆਂਗੇ, ਕੋਈ ਚੱਕਰ ਨਹੀਂ। ਕੁਆਲਿਟੀ ਚੰਗੀ ਓਕੇ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।